Waheguru ji ka Khalsa, waheguru ji ki Fateh. ਜੇ ਤੈ ਰਬੁ ਵਿਸਾਰਿਆ ਤਾਂ ਰਬੁ ਨਾ ਵਿਸਰਿਓ ਹੇ। ਬਹੁਤ ਹੀ ਪਿਆਰੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਆਪ ਜੀ ਸਭ ਸੰਗਤਾਂ ਨੇ ਸਰਵਣ ਕੀਤਾ ਹੋਵੇਗਾ ਜੀ। ਭਾਈ ਸਾਹਿਬ ਭਾਈ ਹਰਮਨਪ੍ਰੀਤ ਸਿੰਘ ਅੰਮ੍ਰਿਤਸਰ ਵਾਲੇ, ਜਿਨ੍ਹਾਂ ਨੇ ਇਹ ਸ਼ਬਦ ਗਾਇਨ ਕੀਤਾ ਹੈ। ਸੋ ਬੈਠਵੇਂ ਕੈਰਵੇ ਵਿੱਚ ਇਹ ਸ਼ਬਦ ਹੈ ਜੀ। ਤੇ ਇਸ ਨੂੰ ਤੁਸੀਂ ਆਪਾਂ ਜੋ ਸਕੇਲ ਹੈ ਪਹਿਲਾ ਚਿੱਟਾ ਰੱਖਿਆ ਹੈ ਜੀ। ਇਸ ਸਾ ਦੇ ਇੱਥੇ ਇਹਨੂੰ ਪਹਿਲਾ ਚਿੱਟਾ ਕਹਿ ਦਿੰਦੇ ਹਨ, ਜਿਸ ਨੂੰ ਆਪਾਂ ਸੀ ਸਕੇਲ ਵੀ ਕਹਿ ਦਿੰਦੇ ਹਾਂ। ਇਹ ਸੀ ਸਕੇਲ ਹੈ ਔਰ ਸੀ ਸ਼ਾਰਪ, ਜੋ ਇਹ ਪਹਿਲਾ ਕਾਲਾ ਸਕੇਲ ਹੈ, ਇਹਨੂੰ ਸੀ ਸ਼ਾਰਪ ਕਹਿ ਦਿੰਦੇ ਹਾਂ। ਸੋ ਆਪਾਂ ਮੱਧਮ ਜਿਹਾ ਸਕੇਲ ਰੱਖਿਆ ਹੈ ਜੀ, ਜਿਸ ਨੂੰ ਤੁਸੀਂ ਬੜੀ ਆਸਾਨੀ ਦੇ ਨਾਲ, ਜਿਨ੍ਹਾਂ ਦੀ ਆਵਾਜ਼ ਹਾਈ ਪਿਚ ਤੱਕ ਨਹੀਂ ਜਾਂਦੀ, ਉਹ ਬੜੀ ਆਸਾਨੀ ਦੇ ਨਾਲ ਨਿਭਾ ਸਕਦੇ ਹਨ। ਅਤੇ ਇਹ ਜੋ ਤੁਹਾਡੇ ਨਾਲ ਸਹਾਇਕ ਰਾਗੀ ਹੈ, ਉਹ ਪੰਚਮ ਵੀ ਬੜੀ ਆਸਾਨੀ ਦੇ ਨਾਲ ਲਗਾ ਸਕਦੇ ਹਨ। ਸੋ ਆਓ ਜੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਪਹਿਲਾਂ ਸ਼ਬਦ ਨੂੰ ਗਾਇਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਸ ਨੂੰ ਸਿੱਖਦੇ ਹਾਂ ਜੀ। ਜੇ ਤੈ ਰਬੁ ਵਿਸਾਰਿਆ ਤਾਂ ਰਬੁ ਨਾ ਵਿਸਰਿਓ ਹੇ। ਜੇ ਤੈ ਰਬੁ ਵਿਸਾਰਿਆ ਤਾਂ ਰਬੁ ਨਾ ਵਿਸਰਿਓ ਹੇ। ਤਾਂ ਰਬੁ ਨਾ ਵਿਸਰਿਓ ਹੇ। ਤਾਂ ਰਬੁ ਨਾ ਵਿਸਰਿਓ ਹੇ। ਆਓ ਜੀ, ਹੁਣ ਇਹ ਸ਼ਬਦ ਨੂੰ ਸਿੱਖਦੇ ਹਾਂ ਜੀ। ਜੇ ਤੈ, ਜੇ ਤੈ ਰਬੁ, ਜੇ ਤੈ ਰਬੁ ਵਿਸਾਰੇ, ਵਿਸਾਰੇ ਆ, ਵਿਸਾਰੇ ਆ। ਜੇ ਤੈ ਰਬੁ ਵਿਸਾਰਿਆ ਤਾਂ ਰਬੁ ਨਾ, ਤਾਂ ਰਬੁ ਨਾ ਵਿਸਰੇ, ਵਿਸਰੇ ਓਹੇ।
ਤਾ ਰਬ ਨਾ ਵਿਸਰੇ ਓਹੇ। ਇਸ ਲਾਈਨ ਨੂੰ ਆਪਾਂ ਇਕੱਠਾ ਕਰਦੇ ਹਾਂ। ਜੇ ਤੈ ਰਬ ਵਿਸਾਰਿਆ ਤਾ ਰਬ ਨਾ ਵਿਸਰੇ ਓਹੇ। ਇਸ ਪੰਕਤੀ ਨੂੰ ਦੋ ਵਾਰੀ ਗਾਇਨ ਕਰਨਾ ਹੈ। ਉਸ ਤੋਂ ਬਾਅਦ ਤਾ ਰਬ ਨਾ, ਤਾ ਰਬ ਨਾ ਵਿਸਰੇ ਓਹੇ, ਤਾ ਰਬ ਨਾ ਵਿਸਰੇ, ਤਾ ਰਬ ਨਾ ਵਿਸਰੇ, ਵਿਸਰੇ ਓਹੇ, ਤਾ ਰਬ ਨਾ ਵਿਸਰੇ ਓਹੇ। ਜੇ ਤੈ ਰਬ ਵਿਸਾਰਿਆ ਤਾ ਰਬ ਨਾ ਵਿਸਰੇ ਓਹੇ। ਫਰੀਦਾ, ਅਗਲੀ ਪੰਕਤੀ ਹੈ ਜੀ। ਫਰੀਦਾ ਪਿਛਲ, ਫਰੀਦਾ ਪਿਛਲ ਰਾਤ ਨਾ, ਫਰੀਦਾ ਪਿਛਲ ਰਾਤ ਨਾ, ਫਰੀਦਾ ਪਿਛਲ ਰਾਤ ਨਾ ਜਾਗੇ ਹੋ, ਜਾਗੇ ਹੋ। ਫਰੀਦਾ ਪਿਛਲ ਰਾਤ ਨਾ ਜਾਗੇ ਹੋ, ਜੀਵਦੜੋ, ਜੀਵਦੜੋ ਮੋਏ ਓਹੇ, ਜੀਵਦੜੋ ਮੋਏ ਓਹੇ। ਇਕੱਠੀ ਗਾਇਨ ਕਰਦੇ ਹਾਂ ਜੀ। ਫਰੀਦਾ ਪਿਛਲ ਰਾਤ ਨਾ ਜਾਗੇ ਹੋ, ਜੀਵਦੜੋ ਮੋਏ ਓਹੇ। ਇੱਕ ਵਾਰੀ ਫੇਰ ਗਾਇਨ ਕਰਦੇ ਹਾਂ। ਫਰੀਦਾ ਪਿਛਲ ਰਾਤ ਨਾ, ਫਰੀਦਾ ਪਿਛਲ ਰਾਤ ਨਾ ਜਾਗੀ ਹੋ, ਜੀਵਦੜੋ ਮੋਏ ਹੇ। ਉਸ ਤੋਂ ਬਾਅਦ ਤਾ ਰਬ ਨਾ ਵਿਸਰਿਓ ਹੇ, ਤਾ ਰਬ ਨਾ ਵਿਸਰਿਓ ਹੇ, ਜੇ ਤੈ ਰਬ ਵਿਸਾਰਿਆ ਤਾ ਰਬ ਨਾ ਵਿਸਰਿਓ ਹੇ। ਤੁਸੀਂ ਇੱਥੇ ਬੜੀ ਆਸਾਨੀ ਦੇ ਨਾਲ ਪੰਚਮ ਲਗਾ ਸਕਦੇ ਹੋ। ਤਾ ਰਬ ਨਾ ਵਿਸਰਿਓ ਹੇ। ਇੱਥੇ ਬੜੀ ਆਸਾਨੀ ਦੇ ਨਾਲ ਪੰਚਮ ਲੱਗ ਸਕਦੀ ਹੈ, ਤਾਂ ਹੀ ਮੈਂ ਇਸ ਸਕੇਲ ਨੂੰ ਇੰਨਾ ਉੱਚਾ ਨਹੀਂ ਕੀਤਾ, ਤਾਂ ਜੋ ਕਿ ਹੋਰ ਵੀ ਗਾਇਨ ਕਰ ਸਕਣ ਜਿਨ੍ਹਾਂ ਦਾ ਸਕੇਲ ਹਾਈ ਪਿਚ ਤੇ ਨਹੀਂ ਜਾਂਦਾ। ਇਸ ਕਰਕੇ ਇਸ ਨੂੰ ਬਹੁਤ ਹੀ ਆਨੰਦਮਈ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ, ਜਿਸ ਨੂੰ ਅੰਤਿਮ ਅਰਦਾਸ ਦੇ ਵਿੱਚ ਜ਼ਿਆਦਾਤਰ ਰਾਗੀ ਸਿੰਘ ਗਾਇਨ ਕਰਦੇ ਹਨ। ਸੋ ਤੁਸੀਂ ਵੀ ਇਸ ਸ਼ਬਦ ਨੂੰ ਸਿੱਖ ਕੇ ਗਾਇਨ ਕਰ ਸਕਦੇ ਹੋ ਜੀ। ਬੈਠਵੇਂ ਕੈਰਵੇ ਵਿੱਚ ਇਹ ਜੋ ਕੰਪੋਜੀਸ਼ਨ ਹੈ, ਸ਼ਬਦ ਗਾਇਨ ਹੋਏਗਾ ਜੀ। ਸੋ ਇਹ ਹੈ ਇਸ ਦੀ ਅਸਥਾਈ, ਇਸ ਦਾ ਅੰਤਰਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।